ਪੰਜਾਬ ਭਰ ਦੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਤੇ ਚੋਰੀ ਦੇ ਮਾਮਲਿਆਂ ਦੇ ਵਿੱਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਉੱਧਰ ਹੀ ਮਾਛੀਵਾੜਾ ਪੁਲਿਸ ਦੇ ਵੱਲੋਂ ਰਾਹਗੀਰਾਂ ਤੋਂ ਮੋਬਾਈਲ ਤੇ ਨਕਦੀ ਖੋਹਣ ਵਾਲੇ ਤਿੰਨ ਨੌਜਵਾਨ ਕਾਬੂ ਕੀਤੇ ਗਏ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਦਾ ਇਹ ਕਹਿਣਾ ਹੈ ਕਿ ਇੱਥੇ ਇੱਕ ਵਿਅਕਤੀ ਜੋ ਕਿ ਖੇਤਾਂ ਤੋਂ ਘਰ ਵਾਪਸ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਪਹਿਲਾਂ ਉਸ ਨੂੰ ਘੇਰਿਆ, ਫਿਰ ਉਸ ਦਾ ਮੋਬਾਈਲ ਤੇ 1000 ਰੁਪਏ ਦੀ ਨਕਦੀ ਖੋਹ ਲਈ ਹੈ। ਜਦ ਪੁਲਿਸ ਦੇ ਵੱਲੋਂ ਉਕਤ ਵਿਅਕਤੀ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਤਾਂ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਤਲਾਸ਼ ਸ਼ੁਰੂ ਕੀਤੀ ਗਈ ਤੇ ਨਾਕਾਬੰਦੀ ਦੇ ਦੌਰਾਨ ਲੁੱਟ ਤੇ ਖੋਹ ਨੂੰ ਅੰਜਾਮ ਦੇਣ ਵਾਲੇ ਇਹ ਤਿੰਨ ਨੌਜਵਾਨ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਕੋਲੋਂ ਮੋਬਾਈਲ ਤੇ ਨਕਦੀ ਵੀ ਬਰਾਮਦ ਹੋਈ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਈ ਅਪਰਾਧਕ ਮਾਮਲੇ ਦਰਜ ਨੇ। ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ 'ਚ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜੀ, ਇਹਨਾਂ ਦੀ ਦਰਸ਼ਨ ਸਿੰਘ ਆ, ਪੁੱਤਰ ਜੋਗਿੰਦਰ ਸਿੰਘ, ਵਾਸੀ ਬੁਰਜ ਕੱਚਾ। ਉਹ 25 ਤਰੀਕ ਨੂੰ ਆਪਦੇ ਖੇਤਾਂ ਵੱਲ ਨੂੰ ਗਿਆ ਸੀ ਜੀ। ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਮੋਟਰਸਾਈਕਲ ਤੇ ਤਿੰਨ ਨੌਜਵਾਨ ਸੀ, ਜਿਹਨੂੰ ਇੱਕ ਅਮਨਪ੍ਰੀਤ ਸਿੰਘ ਇਲਿਸ ਸੈਂਟੀ, ਦੂਸਰਾ ਜਸਵੀਰ ਰਾਮ ਤੇ ਇੱਕ ਲਵਪ੍ਰੀਤ ਇਲਿਸ ਪ੍ਰੀਤ। ਜਿਹੜਾ ਲਵਪ੍ਰੀਤ ਆ ਉਹ ਪਿੰਡ ਗੜ੍ਹੀ ਬੇਟ ਦਾ ਜੀ, ਬਾਕੀ ਦੋਨੋਂ ਹੀ ਇਹ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਨੇ। ਉਹ ਤੋਂ ਇਹਨਾਂ ਨੇ ਮਤਲਬ 1000 ਰੁਪਈਆ ਤੇ ਇੱਕ ਮੋਬਾਈਲ ਨੋਕੀਆ ਦਾ ਖੋਹ ਕੇ ਲੈ ਗਏ ਸੀ। ਸਾਡੇ ਕੋਲ ਸ਼ਿਕਾਇਤ ਦਰਜ ਕਰਾਈ ਵੀ ਸ਼ਿਕਾਇਤ ਦਰਜ ਕਰਨ ਉਪਰੰਤ ਅਸੀਂ ਇਹਨਾਂ ਦੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ, ਤਿੰਨਾਂ ਨੂੰ ਜੀ।
ਇਹਨਾਂ ਤੋਂ ਮਿਲ ਗਏ ਜਿਹੜਾ ਲੁੱਟ ਖੋਹ ਦਾ ਸਮਾਨ?
ਜੀ, ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ, 1000 ਰੁਪਈਆ ਵੀ ਹੋ ਗਿਆ।
ਇਹਨਾਂ ਤੇ ਕੋਈ ਹੋਰ ਮਾਮਲੇ ਦਰਜ ਆ ਪਹਿਲਾਂ ਜੀ?
ਹਾਂਜੀ, ਜਿਹੜਾ ਆਪਣੇ ਲਵਪ੍ਰੀਤ ਆ, ਇਹਦੇ ਵੱਖ-ਵੱਖ ਧਾਰਾਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ। ਜਸਵੀਰ ਰਾਮ ਦੇ ਵੀ ਇੱਕ ਪਰਚਾ ਖੋਹ ਦਾ ਜੀ ਤੇ ਦੂਜਾ ਤੀਸਰਾ ਜਿਹੜਾ ਅਮਨਪ੍ਰੀਤ ਇਹਦੇ ਸੈਂਟੀ ਆ, ਇਹਦੇ ਖਿਲਾਫ ਵੀ ਹੈਗਾ ਦਰਜ ਮੁਕੱਦਮਾ।
ਇਹਨਾਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ, ਕੋਈ ਮੰਨਿਆ ਨਹੀਂ ਜੀ?
ਅਜੇ ਅਸੀਂ ਪੁੱਛਗਿੱਛ ਮੁੱਢਲੀ ਚੱਲ ਰਹੀ ਹੈ ਜੀ। ਸਾਨੂੰ ਉਮੀਦ ਆ ਵੀ ਅੱਗੇ ਇਹ ਸਾਨੂੰ ਜਾਣਕਾਰੀ ਦੇਣਗੇ ਜਾਂ ਇਹਨਾਂ ਤੋਂ ਖੁਲਾਸੇ ਹੋਣਗੇ ਪੁੱਛਗਿੱਛ ਤੋਂ।